ਮੈਂ ਪਿਆਜ਼ ਦੱਸ ਕਿੱਦਾਂ ਕੱਟਦਾਂ? ਤੇਰੇ ਸਾਹਮਣੇ ਨੇਲ ਪੇਂਟ ਡਈ ਆ ਲਾਉਣ, ਤੇ ਨਾਲ ਇਹਨਾਂ ਦੀ ਸਮੈਲ ਪਤਾ ਕਿੰਨੀ ਆਉਂਦੀ ਬਾਅਦ ਵਿੱਚ ਹੱਥਾਂ ਚੋਂ।
ਅੱਜ ਪਤਾ ਨਹੀਂ ਤੈਨੂੰ ਹੋ ਕੀ ਗਿਆ ਵਾ।
ਚੱਜ ਦੀ ਗੱਲ ਹੀ ਕਰਨ ਦੀ, ਆਪਣੇ ਫਾਇਦੇ ਦੀ ਗੱਲ ਕਰਨ ਦੀ, ਤੁਹਾਨੂੰ ਓਦਾਂ ਹੀ ਸਮਝ ਨਹੀਂ ਆਉਂਦੀ ਹੈਗੀ।
ਇਸੇ ਗੱਲੋਂ ਤਾਂ ਡਰਦਾ ਵਾਂ, ਤੇ ਨਾਲੇ ਨਾ ਇਹਦਾ ਦਿਮਾਗ ਮੈਂ ਸੈੱਟ ਕਰਦਾ ਵਾਂ।
ਉਹ ਚੱਲ ਇਹ ਆ ਵੀ ਤੂੰ ਹੁਣ ਬਹੁਤਾ ਨਾ ਖਲਾਰਾ ਪਾਈਂ, ਓਦਾਂ ਭਾਬੀ ਨੂੰ ਸਮਝਾ ਦੇ ਵੀ ਇਹੋ ਜਿਹੀਆਂ ਗੱਲਾਂ ਮਨ ਚੋਂ ਕੱਢ ਛੱਡੇ।
ਚੱਲ ਐਵੇਂ ਹੁਣ ਫਿਕਰ ਨਾ ਕਰੀਂ ਚੰਗਾ।
ਫਿਕਰ ਤੇ ਹੈ ਹੀ ਹੁਣ ਤੇਰੇ ਆ ਸਮਝਣ ਤੇ।
ਬਸ ਪੈ ਗਈ ਠੰਡ, ਲੱਗ ਗਏ ਉਹ ਥੱਲੇ। ਇਹੋ ਕੁਝ ਤੇ ਉਹ ਚਾਹੁੰਦੇ ਨੇ ਕਿ ਸਾਡੇ ਤਰਲੇ ਮਾਰਨ। ਉਹਨਾਂ ਨੂੰ ਸਗੋਂ ਤੁਹਾਡੇ ਮਗਰ ਆਉਣਾ ਚਾਹੀਦਾ, ਤੁਸੀਂ ਜਾਂਦੇ ਹੋ ਉੱਠ ਉੱਠ ਕੇ। ਹੱਦ ਹੋ ਗਈ ਤੁਹਾਡੇ ਵਾਲੀ ਵੀ।
ਜ਼ਿਆਦਾ ਨਵਦੀਪ ਭੂਏ ਨਾ ਚੜ੍ਹਿਆ ਕਰ।
ਭੂਏ ਨਾ ਚੜ੍ਹਿਆ ਕਰ। ਅਸੀਂ ਆਪਣੀ ਕਮਾਈ ਦਾ ਕਰਨ ਡਏ ਆ ਸਾਰਾ ਕੁਝ।
ਤੇ
ਉਹਨਾਂ ਦਾ ਕੁਝ ਅਸੀਂ ਖਾਂਦੇ ਆ?
ਓਏ ਉਹ ਨਹੀਂ ਕਰਦਾ ਕੰਮ?
ਤੇ ਕਰਦਾ ਤੇ ਉਹ ਵੀ ਕਰਨ। ਜਿੰਨਾ ਉਹਦੇ ਹਿੱਸੇ ਆਉਂਦਾ ਉਹਨੂੰ ਦੇ ਦਿਓ, ਉਹਨੂੰ ਕਹੋ ਸਾਡੀ ਕਮਾਈ ਚੋਂ ਤੈਨੂੰ 1 ਰੁਪਈਆ ਨਹੀਂ ਮਿਲਣਾ।
ਬੜੀ ਸਿਆਣੀ ਹੈ ਨਾ ਤੂੰ। ਉਹ ਪੈਲੀ ਬੰਨੇ ਦਾ ਵਿਚਾਰਾ ਕਰਦਾ ਰਹਿੰਦਾ ਵਾ, ਡੰਗਰ ਉਹ ਸਾਂਭਦਾ ਏ।
ਤੇ ਸਾਡੇ ਲਈ ਕਰਦਾ ਵਾ? ਆਪਣੇ ਲਈ ਕਰਦਾ ਸਾਰਾ ਕੁਝ। ਅਹਿਸਾਨ ਨਹੀਂ ਕਰਦਾ ਸਾਡੇ ਸਿਰ ਤੇ ਕੰਮ ਕਰਕੇ ਉਹ।
ਤੇ ਨਵਦੀਪ, ਜੋ ਕਮਾਈ ਹੁੰਦੀ ਹੈ ਸਾਡੇ ਹੱਥ 'ਚ ਹੀ ਫੜਾਉਂਦਾ ਵਾ, ਕਿਹੜਾ ਲਾਂਭੇ ਖੜਨ ਡਿਆ ਕਿਤੇ?
ਫੜਾਉਂਦਾ ਵਾ ਤੇ ਅਸੀਂ ਕਿਹੜਾ ਕੱਲੇ ਖਾਈ ਜਾਂਦੇ ਆ? ਅਸੀਂ ਤਾਂ ਉਹ ਚੋਂ 1 ਰੁਪਈਆ ਨਹੀਂ ਭੋਰਦੇ ਹੈਗੇ। ਜਿਹੜੇ ਸਾਨੂੰ ਸਾਡੀ ਤਨਖਾਹ ਦੇ ਮਿਲਦੇ ਆ, ਉਹਨਾਂ ਦੀਆਂ ਅਸੀਂ ਚੀਜ਼ਾਂ ਲੈਂਦੇ ਆ ਤੇ ਉਹ ਵੀ ਅਸੀਂ ਲੈ ਲੈ ਕੇ ਤੇ ਇਹਨਾਂ ਦੇ ਨਾਂ ਕਰਾਈ ਜਾਈਏ। ਆਹ ਭਲਾ ਕਿੱਦਾਂ ਦਾ ਕੰਮ ਹੋਇਆ?
ਤੂੰ ਚੱਲਦੀ ਪੁੱਠੇ ਬੰਨੇ ਨੂੰ।
ਪੁੱਠੇ ਬੰਨੇ ਨੂੰ ਮੈਂ ਚੱਲਦੀ ਆ? ਤੁਸੀਂ ਜੋ ਸਿੱਧੇ ਹੈਗੇ ਹੋ ਚੱਲਣ ਨੂੰ। ਤੁਸੀਂ ਕਦੀ ਕਿਸੇ ਦੀ ਗੱਲ ਮੰਨਿਓ ਨਾ। ਤੁਹਾਨੂੰ ਮੈਂ ਜੋ ਕਵਾਂ ਨਾ, ਤੁਸੀਂ ਉਹ ਤੋਂ ਉਲਟ ਚੱਲਦੇ ਹੋ। ਤੇ ਜਦੋਂ ਅਗਲੇ ਤੁਹਾਡੇ ਸਿਰ 'ਚ ਮਾਰਦੇ ਨਾ ਜੁੱਤੀਆਂ, ਫਿਰ ਤੁਸੀਂ ਭੌਂ ਕੇ ਆਉਂਦੇ ਹੋ ਮੇਰੇ ਵੱਲ, ਹਾਂ ਨਵਦੀਪ ਤੂੰ ਸਹੀ ਕਹਿੰਦੀ ਹਾਂ, ਮੈਨੂੰ ਏਦਾਂ ਨਹੀਂ ਸੀ ਕਰਨਾ ਚਾਹੀਦਾ, ਮੈਨੂੰ ਤੇਰੀ ਗੱਲ ਮੰਨ ਲੈਣੀ ਚਾਹੀਦੀ ਸੀ।
ਤੂੰ ਨਾ ਆਪਣਾ ਮੂੰਹ ਬੰਦ ਹੀ ਰੱਖ, ਬਹੁਤੀਆਂ ਮੈਨੂੰ ਮੱਤਾਂ ਨਾ ਦੇ। ਮੈਨੂੰ ਪਤਾ ਸੀ ਕੀ ਕਰਨਾ ਦੋਵਾਂ ਭਰਾਵਾਂ ਨੇ। ਤੂੰ ਵੱਡੀ ਸਿਆਣੀ।
ਸਵਾਹ ਪਤਾ ਤੁਹਾਨੂੰ ਕੀ ਕਰਨਾ ਵਾ। ਉਹਨਾਂ ਨੂੰ ਖਵਾਈ ਜਾਓ, ਉਹਨਾਂ ਨੂੰ ਹਾਂਜੀ ਹਾਂਜੀ ਕਰੀ ਜਾਓ ਤੇ ਅਗਲੇ ਚੰਗੇ ਆ, ਤੇ ਜਿੱਦਣ ਉਹਨਾਂ ਨੂੰ ਜਵਾਬ ਦਿੱਤਾ, ਉਦਣ ਅਸੀਂ ਮਾੜੇ ਹੋ ਗਏ ਆ।
ਤੈਨੂੰ ਨਾ ਵਿਹਲੀ ਨੂੰ ਖਾਣਾ ਨਹੀਂ ਆਉਂਦਾ, ਤੈਨੂੰ ਪੱਕੀਆਂ ਮਿਲ ਜੀ ਜਾਂਦੀਆਂ ਨੇ, ਪਕਾਉਣੀਆਂ ਪੈਣ ਤੇ ਪਤਾ ਤੈਨੂੰ ਫੇਰ ਲੱਗੇ।
ਨਾ, ਮੈਂ ਤੇ ਕਦੇ ਪਕਾਈਆਂ ਨਹੀਂ ਆ। ਜਦੋਂ ਉਹ ਨਹੀਂ ਇਸ ਘਰ ਵਿੱਚ ਵਿਆਹ ਕੇ ਆਈ, ਉਦੋਂ ਬਾਹਰੋਂ ਆਣ ਕੇ ਲੋਕੀ ਕੰਮ ਕਰਦੇ ਸੀ ਨਾ, ਸਾਰਾ ਕੰਮ ਕਰਕੇ ਫਿਰ ਡਿਊਟੀ ਤੇ ਜਾਨੀ ਹੁੰਨੀ ਹਾਂ।
ਪਰ ਨਵਦੀਪ, ਜਦੋਂ ਦੀ ਗੁਰਲੀਨ ਆਈ ਹੈ ਨਾ, ਮੈਂ ਤੈਨੂੰ ਰਸੋਈ 'ਚ ਨਹੀਂ ਵੇਖਿਆ ਕਦੀ।
ਤੇ ਹੁਣ ਜਦੋਂ ਉਹ ਜੋ ਕਰਨ ਨੂੰ ਹੈਗੀ ਤੇ ਦੋਵਾਂ ਜਾਣੀਆਂ ਨੇ ਉੱਥੇ ਭੁੜਕਦੀਆਂ ਰਿਹਾ ਕਰਨਾ ਵਾ।
ਤੇ ਜੇ ਨਾਲ ਮਾੜਾ ਮੋਟਾ ਕਰਾ ਦੇ ਤੇ ਤੂੰ ਘਸ ਚੱਲੀ ਏ।
ਤੇ ਉਹ ਇਹੋ ਕੰਮ ਕਰਦੀ, ਮੈਂ ਬਾਹਰ ਕਰ ਲੈਨੀ ਆ, ਤੇ ਉਹ ਘਸ ਜਾਂਦੀ ਘਰ ਕਿਤੇ।
ਉੱਥੇ ਬੜਾ ਭਾਰ ਚੁੱਕਿਆ ਹੁੰਦਾ ਸਿਰ ਤੇ।
ਉਹ ਵਿਹਲੇ ਬਹਿਣਾ ਕਿਹੜਾ ਸੌਖਾ ਵਾ? ਆਹੋ, ਉੱਥੇ ਬੈਠੇ ਬੈਠੇ ਵੀ ਅੱਕ ਜਾਈਦਾ ਵਾ। ਨਾਲੇ ਮੈਂ ਉੱਥੇ ਵਿਹਲੀ ਨਹੀਂ ਬੈਠੀ ਰਹਿੰਦੀ, ਕੰਮ ਪਤਾ ਕਿੰਨੇ ਹੁੰਦੇ ਨੇ।
ਪਤਾ
ਘਰ ਆਣ ਕੇ ਵੀ ਉਹ ਕਰਦੇ ਰਹੀਦਾ ਵਾ।
ਉਹ ਮੈਂ ਵੀ ਤੇ ਜਾਂਦਾ ਹੀ ਆ ਨਾ।
ਜਾਂਦੇ ਹੋ ਤੁਸੀਂ ਤੇ ਤੁਸੀਂ ਕਿੰਨਾ ਕੁ ਕਰਾਉਂਦੇ ਹੋ ਲਵ ਦੇ ਨਾਲ? ਮੈਨੂੰ ਬੜਾ ਡਏ ਹੋ ਗੱਲਾਂ ਕਰਨ।
ਤੈਨੂੰ ਪਤਾ ਵੀ ਮੈਂ ਉਹਦੇ ਨਾਲ ਨਹੀਂ ਕੰਮ ਕਰਾਉਂਦਾ। ਜਦੋਂ ਝੋਨੇ ਦਾ ਸੀਜ਼ਨ ਹੁੰਦਾ, ਉਦੋਂ ਮਿੱਟੀ ਨਾਲ ਮਿੱਟੀ ਹੋ ਜਾਈਦਾ ਵਾ। ਹੁਣ ਤੈਨੂੰ ਪਤਾ ਕਣਕਾਂ ਪੱਕਣ ਤੇ ਆਈਆਂ ਨੇ, ਹੁਣ ਕੀ ਕਰੀਏ ਬਾਹਰ ਜਾ ਕੇ?
ਆਹੋ, ਤੇ ਮੈਂ ਕੀ ਕਰਾਂ ਫਿਰ? ਕੰਮ ਤੇ ਸਾਰਾ ਹੋਇਆ ਹੁੰਦਾ ਵਾ, ਮੇਰੇ ਦੁਆਲੇ ਐਵੇਂ ਹੋਈ ਜਾਂਦੇ ਹੋ।
ਪਰ ਜੋ ਤੂੰ ਚਾਹੁੰਦੀ ਹੈ ਨਾ, ਉਹ ਨਹੀਂ ਹੋਣਾ।
ਹੋਣਾ ਨਹੀਂ ਇੱਥੇ, ਹੋਊਗਾ ਤੇ ਸਾਰਾ ਕੁਝ ਹੀ। ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲਿਆ, ਉਂਗਲੀ ਭਾਵੇਂ ਮੈਨੂੰ ਟੇਢੀ ਨਾ ਕਰਨੀ ਪਏ, ਇਹਨਾਂ ਨੂੰ ਵੱਖ ਕਰਕੇ ਸਾਹ ਲਵਾਂਗੀ ਮੈਂ ਵੀ। ਅਹੇ ਜੀ ਉਹ ਕੰਮ ਕਰਦੇ ਆ, ਕਿੱਡਾ ਕਿ ਇਹਨਾਂ ਨੇ ਭਾਰ ਸਿਰ ਤੇ ਚੁੱਕਿਆ ਵਾ, ਤੇ ਨਾਲੇ ਸਾਡੇ ਲਈ ਕਰਦੇ ਆ, ਆਪਣੇ ਲਈ ਸਾਰੇ ਕਰਦੇ ਨੇ।
ਭਾਬੀ ਜੀ, ਪਿੰਦਰ ਵੀਰ ਕਿੱਥੇ ਆ?
ਕਿਉਂ, ਕੀ ਕੰਮ ਆ ਕੋਈ?
ਹਾਂਜੀ, ਕੰਮ ਹੀ।
ਤੇ ਮੈਨੂੰ ਦੱਸ ਦੇ ਜਿਹੜਾ ਵੀ ਕੋਈ ਕੰਮ ਆ।
ਨਹੀਂ, ਉਹਨਾਂ ਨਾਲ ਹੀ ਗੱਲ ਕਰਨੀ ਜੀ।
ਉਹ ਡਰਾਇੰਗ ਰੂਮ 'ਚ ਬੈਠੇ ਆ। ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ ਲੈ, ਜ਼ਰੂਰੀ ਕਿ ਪਿੰਦਰ ਵੀਰ ਨੂੰ ਹੀ ਦੱਸਣਾ ਵਾ ਕੰਮ?
ਪਿੰਦਰ, ਡਿਊਟੀ ਨਹੀਂ ਜਾਣਾ ਹੈਗਾ? ਟਾਈਮ ਕਿੰਨਾ ਹੋ ਗਿਆ ਉਤੋਂ?
ਬਸ ਚੱਲੇ ਆ ਲਵ, ਨਹਾ ਧੋ ਲਿਆ, ਬਸ ਤਿਆਰ ਹੀ ਹੋਣਾ ਹੁਣ।
ਠੀਕ ਆ, ਤੇ ਮੈਂ ਤੇਰੇ ਵੱਲ ਆਇਆ ਪਿੰਦਰ।
ਦੱਸ।
ਕੁਝ ਨਹੀਂ, ਸ਼ਹਿਰ ਨੂੰ ਚੱਲਿਆ ਤੇ ਡੰਗਰਾਂ ਦਾ ਵੰਡ ਵੁੰਡ ਖਤਮ ਹੋਇਆ ਤੇ ਮੈਂ ਚੱਲ ਲੈ ਆਉਂਦੇ ਆ।
ਅੱਛਾ, ਬਿਲਕੁਲ ਹੀ ਹੈ ਨੀਗਾ?
ਆਹ, ਵੰਡ ਵੀ ਤੇ ਨਾਲੇ ਨਾ ਖਾਦ ਖੁਦ ਪਾਉਣੀ ਸੀ, ਤੇ ਉਹਦੇ ਲਈ ਵੀ ਥੋੜੇ ਜਿਹੇ ਪੈਸੇ ਦੇ ਦੀਂ ਫਿਰ।
ਪੱਠਿਆਂ ਨੂੰ ਪਾਣੀ ਲਾਇਆ ਈ ਜਿਹੜੇ ਗਾਂਹ ਬੀਜੇ ਸੀ?
ਆਹੋ ਪਿੰਦਰ, ਲਾਇਆ ਵਾ।
ਚੱਲ ਕੋਈ ਨਹੀਂ, ਤੇ ਲੈ ਆ।
ਤੇ ਫਿਰ ਮੈਂ ਨਾ ਪੈਸੇ ਕਰ ਦਿੰਦਾ ਤੇ ਫਿਰ ਤਦ ਹੀ ਜਾਵਾਂਗਾ। ਤੇ ਨਾਲੇ ਸੌਦਾ ਗੁਰਲੀਨ ਕਹਿਣ ਡਈ ਥੋੜਾ ਜਿਹਾ ਖਤਮ ਹੋਇਆ ਰਸੋਈ ਚ, ਉਹ ਵੀ ਲੈ ਆਵਾਂਗਾ। ਰੋਜ਼ ਰੋਜ਼ ਤੇ ਤੈਨੂੰ ਪਤਾ ਮੇਰਾ ਟਾਈਮ ਨਹੀਂ ਲੱਗਦਾ ਹੈਗਾ ਸ਼ਹਿਰ ਜਾਣ ਨੂੰ।
ਤੇ ਤੂੰ ਹੁਣੇ ਚੱਲ ਜਾਣਾ ਵਾ, ਤਿਆਰ ਹੋ ਵੀ ਗਿਆ, ਪੱਠੇ ਪੁੱਠੇ।
ਓਏ ਹੁਣੇ ਨਹੀਂ ਭਰਾਵਾ ਜਾਣਾ, ਰਾਤੀ ਪੱਠੇ ਵੱਢ ਲਏ ਵੀ ਸਵੇਰੇ ਜਾਣਾ ਵਾ। ਤੇ 2-2:30 ਵਜੇ ਆਵਾਂਗਾ ਤੇ ਫੇਰ ਆਣ ਕੇ ਉਹਨਾਂ ਨੂੰ ਪੱਠੇ ਪਾਵਾਂਗਾ।
ਚੱਲ ਕੋਈ ਨਹੀਂ, ਦੇ ਦੇਣਾ ਪੈਸੇ ਤੈਨੂੰ। ਕਿੰਨੇ ਕੁ ਦਵਾਂ?
ਵੇਖ ਲੈ ਆਪਣੇ ਹਿਸਾਬ ਨਾਲ, ਤੈਨੂੰ ਪਤਾ ਹੀ ਆ ਵੀ ਸ਼ਹਿਰ ਗਿਆ ਪੈਸੇ ਤੇ ਚਾਰ ਲੱਗਣੇ ਆ।
ਏਦਾਂ ਕਰੀਂ, ਜੇ ਜਾਣਾ ਹੈ ਨਾ, ਤਾਂ ਵੰਡ ਦੇ ਦੋ ਕੁ ਤੋੜੇ ਲੈ ਹੀ ਆਈਂ ਫਿਰ।
ਹਾਂ। ਮੈਂ ਕਹਿੰਦਾ ਸੋ ਦੋ ਤੋਂ ਵੱਧ ਨਾ ਲੈ ਆਉਂਦੇ ਹੈਗਾ, ਡੰਗਰ ਵੀ ਹੁਣ ਚਾਰ ਹੈਗੇ ਆ ਤੇ ਫਿਰ ਤੈਨੂੰ ਪਤਾ ਜੇ ਪਾਵਾਂਗੇ ਤੇ ਫੇਰ ਹੀ ਕੰਮ ਚੱਲਣਾ, ਏਦਾਂ ਤੇ ਦਹੀਂ ਦੇਣੀ ਫੇਰ ਸ਼ਹਿਰ ਜਾਣਾ ਪੈਂਦਾ।
ਫਿਰ ਏਦਾਂ ਕਰ।
ਹਾਂ।
ਕਣਕ ਆਪਣੇ ਕੋਲ ਵਾਧੂ ਆ।
ਹਾਂ।
ਤੇ ਤੋੜਾ ਡੇਢ ਕਣਕ ਦਾ ਲੈ ਜਾ।
ਆਹੋ।
ਤੇ ਬਾਕੀ ਉੱਥੋਂ ਹੋਰ ਸਮਾਨ ਪਵਾ ਕੇ ਤੇ ਵੰਡ ਆਪਣਾ ਬਣਵਾ ਕੇ ਲਿਆਈਂ। ਖਲ ਖੁਲ ਜ਼ਰੂਰੀ ਲਿਆਉਣੀ ਹੈ ਹੁਣ ਤੇ ਗਾਂਹ ਹਨਾ, ਗਰਮੀ ਆਉਣ ਡਈ ਏ, ਕੁਝ ਸਰੋਂ ਦੀ ਖਲ ਪਵਾਈਂ ਵਿੱਚ, ਠੰਡੀਆਂ ਚੀਜ਼ਾਂ ਪਵਾ ਲਿਆਈਂ।
ਤੇ ਯਾਰ ਫਿਰ ਤੂੰ ਮੋਟਰਸਾਈਕਲ ਤੇ ਤੂੰ ਲੈ ਜਾਣਾ ਵਾ, ਮੈਂ ਤੇ ਬੱਸੇ ਚੱਲਿਆ ਤੇ ਬੱਸੇ ਫਿਰ ਤੋੜਾ ਕਿੱਦਾਂ ਢੋਂਦਾ ਫਿਰਾਂਗਾ?
ਉਹ ਬੱਸੇ ਕਿਹੜੀ ਗੱਲੋਂ ਜਾਣਾ, ਉਹ ਐਕਟਿਵਾ ਵੇਖਣ ਨੂੰ ਥੋੜੀ ਲਈ ਏ, ਉੱਤੇ ਜਾਈਂ।
ਪਿੰਦਰ, ਐਕਟਿਵਾ ਤੇ ਹੈਗੀ ਆ, ਫਿਰ ਮੈਂ ਭਾਬੀ ਨਾਲ ਗੁੱਸੇ ਹੋਵੇ ਯਾਰ।
ਓਏ ਉਹਨੂੰ ਬੜੀ ਜਾਚ ਏ।
ਉਹ ਹੈ ਤੇ ਸਹੀ ਹੈ, ਤੈਨੂੰ ਪਤਾ ਜੋ ਤੋੜੇ ਤਾੜੇ ਰੱਖੀਏ ਨਾ ਉੱਤੇ, ਧੱਕੇ ਨਾਲ ਯਾਰ ਝਰੀਟਾਂ ਝਰੂਟਾਂ ਪੈ ਜਾਂਦੀਆਂ ਨੇ।
ਤੂੰ ਪਤਾ ਕੀ ਕਰੀਂ?
ਹਾਂ।
ਸ਼ਹਿਰ ਜਾਈਂ ਐਕਟਿਵਾ ਤੇ।
ਅੱਛਾ।
ਤੇ ਤੋੜੇ ਜਿਹੜੇ ਉੱਥੋਂ ਕਿਸੇ ਚੀਜ਼ ਤੇ ਰਖਾ ਲਿਆਈਂ। 20 ਚੀਜ਼ਾਂ ਆਉਂਦੀਆਂ ਇਹਨੂੰ।
ਏਦਾਂ ਕਰਾਂਗਾ, ਏਦਾਂ ਕਰ ਲੈਣਾ।
ਤੇ ਚੱਲ ਕੋਈ ਨਹੀਂ, ਫਿਰ ਤੈਨੂੰ ਮੈਂ 3-4 ਹਜ਼ਾਰ ਰੁਪਇਆ ਲਿਆ ਦਾਂ, ਬੜਾ ਹੋਏਗਾ?
ਮੈਂ ਨਾ ਪੰਜ ਕੁ ਦੇ ਦੀਂ, ਜਿਹੜੇ ਵਧੇ ਉਹ ਤੇ ਮੈਂ ਤੈਨੂੰ ਲਿਆ ਕੇ ਦੇ ਹੀ ਦੇਣੇ ਯਾਰ, ਮੈਂ ਕਿਹੜਾ ਤੇ ਕੋਈ ਫਾਲਤੂ ਖਰਚਾ ਕਰਨਾ।
ਚੱਲ ਕੋਈ ਨਹੀਂ, ਬਹਿ ਤੂੰ ਇੱਥੇ। ਇਹਨੇ ਵੰਡ ਵੀ ਲਿਆਉਣਾ ਹੈ, ਖਾਦ ਵੀ ਲਿਆਉਣੀ ਤੇ ਮਕਈ ਨੂੰ ਸਪਰੇਅ ਵੀ ਹੋਣ ਵਾਲੀ ਏ ਤੇ ਸੌਦਾ ਵੀ ਏ। 5000 ਚ ਆਉਣਾ ਨਹੀਂ ਸਾਰਾ ਸਮਾਨ। ਚੱਲ ਵੱਧ ਹੀ ਦੇ ਦਿੰਨੇ ਆ।
ਲਵ, ਮੈਂ ਕੀ ਕਹਿਣ ਡਿਆ?
ਹਾਂ, ਦੱਸ।
ਮੈਂ ਕਿਹਾ ਵੀ ਵੰਡ ਵੀ ਲਿਆਉਣਾ ਵਾ ਤੇ ਬਾਕੀ ਸੌਦਾ ਵੀ ਆਖਣ ਡਿਆ, ਤੇ 5000 ਚ ਆ ਜਾਊਗਾ? ਮੇਰੇ ਹਿਸਾਬ ਨਾਲ ਨਹੀਂ ਆਉਣਾ। ਤੇ ਏਦਾਂ ਕਰ ਹਾਂ, ਤੂੰ 10,000 ਲੈ ਜਾ, ਬਾਕੀ ਜਿਹੜਾ ਵਾਧਾ ਘਾਟਾ ਹੋਏਗਾ ਆਣ ਕੇ ਦੱਸ ਦੀਂ।
ਉਹ ਤੇ ਤੈਨੂੰ ਪਤਾ ਹੀ ਹੈ ਯਾਰ। ਆਹੋ। ਜਿੰਨੇ ਵੀ ਵਧੇ ਮੈਂ ਤੈਨੂੰ ਆਣ ਕੇ ਦੇ ਦੇਣਾ ਹਿਸਾਬ, ਨਹੀਂ ਤੇ ਪਰਚੀ ਨਾ ਉਹਦੇ ਕੋਲ ਬਣਾ ਲਿਆਵਾਂਗਾ।
ਹੁਣ ਨਹੀਂ, ਤੂੰ ਪਰਚੀ ਰਹਿਣ ਦੀਂ ਹੁਣ, ਐਵੇਂ ਮਖੌਲ ਨਾ ਕਰ ਤੂੰ ਮੈਨੂੰ ਬਹੁਤਾ ਹੀ।
ਨਹੀਂ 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 ਪਿੰਦਰ, ਇਹ ਚ ਕਾਹਦੀ ਗੱਲ ਹੈ ਯਾਰ?
ਤੇਰੇ ਤੇ ਮੈਨੂੰ ਬੇਤਬਾਰੀ ਦੱਸ।
ਪੈਸੇ ਦੇਣੇ ਹੁੰਦੇ, ਕਦੀ ਤੂੰ ਪੁੱਛਿਆ ਨਹੀਂ ਅੱਗੋਂ, ਤੇ ਫਿਰ ਹਿਸਾਬ ਕਿਤਾਬ ਦੇਣਾ ਵੀ ਜ਼ਰੂਰੀ ਹੈ, ਘਰ ਦਾ ਮਸਲਾ ਕਿ ਨਹੀਂ?
ਉਹ ਮੈਨੂੰ ਪਤਾ ਤੂੰ ਵਾਧੂ ਖਰਚਣ ਡਿਆ ਏਂ।
ਨਹੀਂ ਯਾਰ, ਵਾਧੂ ਕਿੱਥੇ ਖਰਚਣਾ ਵਾ?
ਆਹ ਤੇ ਫੇਰ ਤੇ ਜੇ ਕੋਈ ਲੋੜ ਹੋਏਗੀ ਨਾ ਤੈਨੂੰ ਵੀ, ਆਹੋ, ਤਾਂ ਵਰਤ ਲਈਂ ਵਿੱਚੋਂ ਕੋਈ 1000, 1500, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਮੈਂ ਕਿੱਥੇ ਵਰਤਣੇ ਆ ਗੁਰੂਆ।
ਕੁਝ ਖਾ ਪੀ ਲਈਂ।
ਉਹ ਖਾਣਾ ਕੀ ਆ, ਰੋਹ ਦਾ ਗਲਾਸ ਪੀਣਾ ਉੱਥੇ ਤੇ ਬਸ ਆਪਣੇ ਘਰ ਕੇ, ਹੋਰ ਕੀ ਖਾਣਾ ਪੀਣਾ ਵਾ।
ਚੱਲ ਠੀਕ ਆ, ਧਿਆਨ ਨਾਲ।
ਟਾਈਮ ਨਾਲ ਹੋ ਜਾ ਤਿਆਰ ਆ, ਮੈਂ ਲੇਟ ਨਾ ਕਰੀਂ।
ਬਸ ਆਹੀ ਚੱਲਿਆ, ਕੋਈ ਨਹੀਂ, ਤੇ ਧਿਆਨ ਨਾਲ ਜਾਈਂ ਚੰਗਾ।
ਠੀਕ ਹੈ, ਠੀਕ ਹੈ। ਗੁਰਲੀਨ।
ਹਾਂਜੀ।
ਝਾੜੂ ਨੂੰ ਰੋਜ਼ ਹੀ ਤੂੰ ਇੰਨੀ ਧੁੱਪ ਚੜ੍ਹਾ ਛੱਡਨੀ ਆ, ਟਾਈਮ ਨਾਲ ਮਸਾਂ ਮਾਰਿਆ ਕਰ।
ਧੁੱਪ ਤੇ ਆਪੇ ਚੜ੍ਹ ਜਾਣੀ ਆ। ਪਹਿਲਾਂ ਰੋਟੀ ਪਾਣੀ ਪਕਾਇਆ ਵਾ, ਉਹਦੀ ਰੋਟੀ ਪੈਕ ਕੀਤੀ ਹੈ ਮੈਡਮ ਦੀ, ਬਾਅਦ ਚ ਮੈਨੂੰ ਕੱਪੜੇ ਦੇ ਤੇ ਕੱਪੜੇ ਧੋਤੇ ਤੇ ਫਿਰ ਮੈਂ ਝਾੜੂ ਲਾਉਣੀ ਆ।
ਤੇ ਭਾਬੀ ਨੂੰ ਨਹੀਂ ਤੇ ਖੁਦ ਕਹਿ ਲਿਆ ਕਰ ਵੀ ਕਿਸੇ ਵੇਲੇ ਚਲੋ ਰੋਟੀ ਆਪ ਪਕਾ ਲਿਆ ਕਰਨ।
ਬਥੇਰੀ ਵਾਰੀ ਮੈਂ ਕਿਹਾ ਵਾ, ਉਹ ਅੱਗੋਂ ਆਂਹਦੀ ਵੀ ਤੂੰ ਘਰ ਵਿਹਲੀ ਰਹਿਨੀ ਆ ਸਾਰੀ ਦਿਹਾੜੀ, ਕਰਨਾ ਕੀ ਆ? ਲਵ, ਤੁਸੀਂ ਦੱਸੋ ਭਲਾ ਮੈਂ ਸੱਚੀ ਵਿਹਲੀ ਰਹਿਨੀ ਆ?
ਉਹ ਨਹੀਂ ਨਹੀਂ, ਤੂੰ ਬਹਿਨੀ ਕਿੱਥੇ ਆ ਸਾਰਾ ਦਿਨ? ਤੇ ਤੈਨੂੰ ਜਦੋਂ ਵੇਖੋ ਕਦੀ ਕੱਪੜੇ ਧੋ ਲਾ, ਕਦੀ ਆਹ ਕਰ ਲਾ। ਤੈਨੂੰ ਸਗੋਂ ਮੈਂ ਆਹਨਾ ਵੀ 10 ਮਿੰਟ ਦੁਪਹਿਰੇ ਰੈਸਟ ਕਰ ਲਿਆ ਕਰ, ਨਹੀਂ ਤੇ ਤੂੰ ਕਿਸੇ ਦਿਨ ਜ਼ਿਆਦਾ ਬਿਮਾਰ ਹੋ ਜਾਣਾ ਵਾ।
ਘਰਾਂ ਦੇ ਤੇ ਕੰਮ ਮੁੱਕਦੇ ਨਹੀਂ ਆ ਨਿੱਕੇ ਨਿੱਕੇ।
ਉਹ ਚੱਲ, ਉਹ ਤੇ ਕੰਮ ਤੇ ਚੱਲਦੇ ਰਹਿਣੇ ਆ, ਤੇ ਛੱਡ ਇਹਨਾਂ ਗੱਲਾਂ ਨੂੰ, ਮੈਂ ਨਾ ਸ਼ਹਿਰ ਚੱਲਿਆ ਈ ਓ, ਤੇ 2-3 ਘੰਟੇ ਮੈਨੂੰ ਲੱਗ ਜਾਣੇ ਆ।
ਤੁਸੀਂ ਸ਼ਹਿਰ ਚੱਲੇ ਤੇ ਮੈਨੂੰ ਵੀ ਨਾਲ ਲੈ ਜਾਓ।
ਯਾਰ, ਤੈਨੂੰ ਨਹੀਂ ਨਾ ਖੜਿਆ ਜਾਣਾ ਹੈਗਾ, ਵੰਡ ਬਣਾਉਣਾ ਵਾ, ਉਧਰ ਵੀ ਟਾਈਮ ਲੱਗਣਾ, ਖਾਦ ਵੀ ਲੈਣੀ ਆ ਤੇ ਸੌਦਾ ਵੀ ਥੋੜਾ ਤੂੰ ਲੇਤਾ ਲਿਸਟ, ਉਹ ਵੀ ਨਾਲ ਲੈ ਕੇ ਆਉਣੀ ਆ।
ਤੇ ਜਾਣਾ ਕਾਹਤੇ ਜੇ ਤੁਸੀਂ?
ਮੈਂ ਤੇ ਐਕਟਿਵਾ ਤੇ ਚੱਲਿਆ ਵਾਂ।
ਤੇ ਮੈਨੂੰ ਵੀ ਨਾਲ ਲੈ ਜਾਓ। ਤੁਸੀਂ ਬੱਸੇ ਜਾਣਾ ਹੁੰਦਾ ਤੇ ਚੱਲ ਕੋਈ ਗੱਲ ਨਹੀਂ, ਤੇ ਹੁਣ ਐਕਟਿਵਾ ਤੇ ਜਾਣਾ ਤੇ ਮੈਨੂੰ ਵੀ ਨਾਲ ਲੈ ਜਾਓ, ਮੈਂ ਕੱਪੜੇ ਲੈ ਆਉਂਗੀ।
ਮੈਂ ਤਾਂ ਨਾ ਗੁਰਲੀਨ, ਤੂੰ ਫੇਰ ਕਿਸੇ ਦਿਨ ਚੱਲ ਜੀਂ ਕਿ ਜੇ ਅੱਜ ਹੀ ਜਾਣਾ ਨਾਲ?
ਨਹੀਂ, ਮੈਂ ਚੱਲ ਚੱਲ ਜਾਨੀ ਆ ਤੁਹਾਡੇ ਨਾਲ।
ਚੱਲ ਫਿਰ ਇਹ ਬਹੁਤਾ ਟਾਈਮ ਨਾ ਲਾਈਂ ਹੈਗਾ, ਇਹ ਨਾ ਵੀ ਹੁਣ ਤੂੰ ਆ ਫਿਰ ਜਿੱਥੇ ਆ ਮਾੜਾ ਮੋਟਾ ਕਰ ਲਾ ਤੇ ਫਿਰ ਇਹ ਆ ਵੀ ਜਾ ਆਈਏ, ਕਿਉਂਕਿ ਮੁੜ ਕੇ ਆਣ ਕੇ ਫਿਰ ਤੈਨੂੰ ਪਤਾ ਡੰਗਰਾਂ ਦਾ ਟਾਈਮ ਹੋ ਜਾਣਾ ਪੱਠਿਆਂ ਦਾ।
ਨਹੀਂ, ਚਲੋ ਤੁਸੀਂ ਬਹੋ 10 ਮਿੰਟ, ਮੈਂ ਕਰਕੇ ਤੇ ਆ ਗਈ।
ਨਵਦੀਪ, ਮੇਰੇ ਕੱਪੜੇ ਕਿੱਥੇ ਆ ਪਾਉਣੇ ਜਿਹੜੇ?
ਉਧਰ ਰੱਖੇ ਜੇ ਮੈਂ ਕੱਢ ਕੇ। ਤੇ ਆ ਵੇਖ ਲਓ, ਮੈਂ ਹੁਣ ਤੁਹਾਡੇ ਸਾਹਮਣੇ ਡਈ ਆ ਨਾ ਕੰਮ ਕਰਨ, ਤੇ ਐਵੇਂ ਮੈਨੂੰ ਕਹਿੰਦੀ ਰਹਿੰਦੀ ਹੈ ਕਿ ਤੁਸੀਂ ਕੁਝ ਮੇਰੇ ਲਾਗੋਂ ਕਰਾ ਕੇ ਨਹੀਂ ਜਾਂਦੇ।
ਤੂੰ ਸਗੋਂ ਚੰਗਾ ਜੇ ਕਰਨ ਡਈ ਏ ਤੇ।
ਪਰ ਜੇ ਬੰਦਾ
ਕਰਦਿਆਂ ਬੰਦਾ ਸਗੋਂ ਵਧੀਆ ਰਹਿੰਦਾ ਏ।
ਤੇ ਉਹੀ
ਵਿਹਲਾ ਰਹੇ ਨਾ, ਤੇ ਉਹ ਵੀ ਸ਼ੈਤਾਨ ਦਾ ਘਰ ਬਣ ਜਾਂਦਾ ਵਾ।
ਉਹੀ ਗੱਲ ਤੇ ਮੈਂ ਕਰਨ ਡਈ ਆ ਵੀ ਜਦੋਂ ਕਰਦੇ ਕਤਰਦੇ ਬੰਦੇ ਨੂੰ ਵੀ ਗੱਲਾਂ ਕਰੀ ਜਾਣ ਨਾ, ਤੇ ਫਿਰ ਅਗਲੇ ਦਾ ਵੀ ਨਹੀਂ ਕਰਨ ਨੂੰ ਦਿਲ ਕਰਦਾ ਹੈਗਾ। ਮੈਂ ਕਿਹਾ ਚੱਲ ਇਹਦੇ ਲਾਗੋਂ ਕੱਪੜੇ ਜੜਾ ਦੇਣੇ, ਕੱਪੜੇ ਚਾਰ ਜੋੜੇ ਜਾਣ ਨਾ, ਬੜਾ ਭਾਰ ਹੌਲਾ ਹੋ ਜਾਂਦਾ ਵਾ।
ਇੰਨਾ ਨਹੀਂ ਹੁੰਦਾ ਜਿੰਨਾ ਤੂੰ ਡਈ ਆਂ ਕਹਿਣ।
ਚਲੋ ਚੰਗਾ ਠੀਕ ਆ। ਤੁਹਾਨੂੰ ਤੇ ਵੈਸੇ ਨਹੀਂ ਮੈਂ ਕਰਦੀ ਕੋਈ ਚੰਗੀ ਲੱਗਦੀ। ਜੇ ਮੈਂ ਕਰਦੀ ਆ ਮੈਂ ਤੁਹਾਨੂੰ ਤਾਂ ਨਹੀਂ ਚੰਗੀ ਲੱਗਦੀ, ਜੇ ਮੈਂ ਨਹੀਂ ਕਰਦੀ ਤੁਸੀਂ ਤਾਂ ਵੀ ਮੇਰੇ ਨਾਲ ਔਖੇ ਹੁੰਦੇ ਵੀ ਤੂੰ ਕੁਛ ਕਰਾਉਂਦੀ ਨਹੀਂ ਉਹਦੇ ਨਾਲ ਤੇ ਲੜਦੀ ਉਲਟਾ।
ਇੱਕ ਮੈਂ ਤੈਨੂੰ ਗੱਲ ਕਵਾਂ, ਮੈਂ ਅੱਗੋਂ ਹੱਸਣ ਡਿਆ ਤੇ ਤੂੰ ਅੱਗੋਂ ਲੜਨ ਡਈ ਏਂ।
ਤੇ ਨਾਲੇ ਸੱਚ ਪੈਸੇ ਕਿਹੜੀ ਗੱਲੋਂ ਦਿੱਤੇ ਜੇ ਉਹਨੂੰ?
ਕਿਹਨੂੰ?
ਲਵ ਨੂੰ।
ਓਏ ਉਹ ਤੇ ਵੰਡ ਮੁੱਕਾ ਹੀ, ਨਾਲੇ ਸੌਦਾ ਸੁਦਾ ਲਿਆਉਣਾ ਵਾ।
ਅੱਛਾ।
ਤਾਂ ਮੈਂ ਕਿਹਾ ਚੱਲ ਲੈ ਆਵੀਂ।
ਕਿੰਨੇ ਦੇ ਕੇ ਆਏ ਹੋ?
ਉਹਨੂੰ ਦਿੱਤਾ ਵਾ 4000 ਰੁਪਈਆ।
4000 ਰੁਪਏ ਦਾ ਵੰਡ ਆ ਜਾਣਾ ਵਾ?
ਉਹ ਚੱਲ ਜੇ ਲੈ ਆਏਗਾ ਕੋਈ ਚਾਰ ਤੋੜੇ ਬਣਵਾ ਕੇ, ਨਾਲੇ ਮੈਂ ਕਿਹਾ ਕਣਕ ਖੜੀ ਘਰੋਂ, ਕੋਈ 2 ਮਹੀਨੇ ਲੰਘਣਗੇ।
ਅੱਛਾ।
ਤੇ ਚੱਲ ਫਿਰ ਹੋਵਾਂ ਮੈਂ ਤਿਆਰ, ਚੱਲੀਏ।
ਪਰ ਉਦਾਂ ਵੈਸੇ ਤੁਹਾਨੂੰ ਤੇ ਲੱਗਾ ਸੀ ਕਿ ਨਵਦੀਪ ਨੂੰ ਨਹੀਂ ਪਤਾ ਲੱਗਾ, ਮੈਂ ਚੁੱਪ ਕਰਕੇ ਉਹਨੂੰ ਪੈਸੇ ਦੇ ਆਇਆ ਵਾਂ, ਪਰ ਮੈਨੂੰ ਸਾਰਾ ਪਤਾ ਹੁੰਦਾ ਵਾ।
ਉਹ ਮੈਂ ਤੇਰੇ ਤੋਂ ਚੋਰੀ ਦੇਣੇ ਆ?
ਆਹੋ।
ਨਾਲੇ ਸੌਦਾ ਲਿਆਉਣ ਵਾਲਾ ਵਾ। ਐਵੇਂ ਅੱਗੋਂ ਲੜਦੀ ਰਹਿਨੀ ਏਂ, ਪਤਾ ਨਹੀਂ ਕੀ ਤੂੰ ਖਾ ਕੇ ਸਵੇਰੇ ਉੱਠਣੀ।
ਸੌਦਾ ਤੇ ਹਲੇ ਕਿੰਨਾ ਹੀ ਪਿਆ ਵਾ। ਆ ਬਾਲਟੀ 'ਚ ਵੇਖੋ ਹਾਂ ਕਿੰਨਾ ਪਿਆ ਸਟੋਰ 'ਚ। ਤੇ ਉਹਨੂੰ ਮੈਂ ਆਨੀ ਆ ਕਿ ਸੌਦਾ ਹੈਗਾ ਵਾ ਤੇ ਅੱਧੇ ਪੈਸੇ ਵਾਪਸ ਦੇ ਜਾ, ਉਹਨੇ ਇੰਨੇ ਕੀ ਕਰਨੇ ਆ?
ਨਵਦੀਪ, ਤੂੰ ਕਿਹੜਾ ਰਸੋਈ 'ਚ ਵੜਦੀ ਏਂ, ਜਾ ਕੇ ਵੇਖ ਤੇ ਸਹੀ, ਕੋਈ ਨਾ ਕੋਈ ਚੀਜ਼ ਮੁੱਕੀ ਰਹਿੰਦੀ ਏ।
ਆਹੋ, ਮੁੱਕੀ ਰਹਿੰਦੀ ਏ।
ਜੇ ਰਸੋਈ 'ਚ ਵੜੇ ਤੇ ਤੈਨੂੰ ਪਤਾ ਫੇਰ ਹੋਵੇ ਨਾ।
ਵੇਖਿਆ, ਫੇਰ ਕਰਤੀਆਂ ਨਾ ਗੱਲਾਂ।
ਉਹ ਚੱਲ ਬਾਬਾ ਕੋਈ ਨਹੀਂ, ਗਲਤੀ ਹੋ ਗਈ। ਛੇ ਛੇਤੀ ਕਰ ਤੇ ਗਾਂਹ ਚੱਲੀਏ, ਲੇਟ ਨਾ ਹੋ ਜਾਈਏ।
ਮੈਂ ਤੇ ਤਿਆਰ ਹੀ ਆ, ਤੁਸੀਂ ਨਹੀਂ ਹਾਲੇ ਤੱਕ ਤਿਆਰ ਹੋਏ, ਤੁਸੀਂ ਤੇ ਹਾਲੇ ਆਪ ਕੱਪੜੇ ਪਾਉਣੇ ਆ। ਦੂਜਿਆਂ ਦੇ ਦੁਆਲੇ ਬੜਾ ਹੁੰਦੇ ਹੋ। ਮੈਂ ਕਿਤੇ 2 ਮਿੰਟ ਲੇਟ ਹੋ ਜਾਣਾ ਤੇ ਘਰ ਸਿਰ ਤੇ ਚੁੱਕਣੇ ਲਿਆ ਹੁੰਦਾ ਵਾ ਵੀ ਤੂੰ ਨਹੀਂ ਤਿਆਰ ਹੁੰਦੀ ਛੇਤੀ, ਤੇ ਆਪ ਹਾਲੇ ਤੱਕ ਉਦਾਂ ਹੀ ਤੁਰੇ ਫਿਰਨਦੇ ਆ। ਚੱਲ ਚਾਰ ਕੁ ਕੱਪੜੇ ਜੋੜ ਦਿੰਨੀ ਆ, ਮੇਰਾ ਕਿਹੜਾ ਕੁਛ ਘਸ ਜਾਣਾ ਵਾ। ਇੰਨੇ ਨਾਲ ਇਹਨਾਂ ਨੂੰ ਵੀ ਹੋਊਗਾ ਕਰਦੀ ਐ।
ਵੇਖ ਲਓ, ਸੂਟ ਲੈ ਕੇ ਮੇਰੇ ਵੱਲ ਤੇ ਮੁੜ ਕੇ ਵੇਖਿਆ ਵੀ ਨਹੀਂ ਆ। ਉਦਾਂ ਮੈਂ ਪਹਿਲਾਂ ਆਇਆ ਨਾ, 1.5-2 ਘੰਟਾ ਨੇ ਵੱਧ ਲਵਾਤਾ ਮੇਰਾ ਫਾਲਤੂ।
ਏਦਾਂ ਕਰ ਲਈਏ, ਫਿਰ ਫੇਰ ਵੇਖ ਲੈਂਦੀ।
ਓਏ ਉਹੋ ਹੀ ਆ ਜਿਹੜੇ ਦੁਕਾਨ ਚੋਂ ਲਿਆਂਦੇ ਆ। ਆਉਂਦੇ ਆਉਂਦੇ ਲਿਫਾਫੇ 'ਚ ਬਦਲ ਤੇ ਨਹੀਂ ਗਏ ਹੈਗੇ? ਤੈਨੂੰ ਫਿਰ ਏਦਾਂ ਜਿੱਦਾਂ ਮੇਰਾ ਖਿਆਲ ਹੀ ਭੁੱਲ ਗਿਆ ਵੀ ਮੈਂ ਵੀ ਤੇਰੇ ਨਾਲ ਆਇਆ। ਪਾਣੀ ਪੂਣੀ ਘੁੱਟ ਪੀ ਲਈਏ ਕਿ ਨਹੀਂ?
ਲਿਆਉਣੀ ਆ, ਮੈਨੂੰ ਨਾ ਸੂਟਾਂ ਦਾ ਇੰਨਾ ਚਾਅ ਵਾ ਨਾ।
ਉਹ ਚੱਲ ਕੋਈ ਗੱਲ ਨਹੀਂ, ਸੂਟਾਂ 'ਚ ਹੁਣ ਖੁਸ਼ ਆ ਨਾ?
ਹਾਂ, ਮੈਂ ਬੜੀ ਖੁਸ਼ ਆ। ਦੀਦੀ ਆਉਣਗੇ ਨਾ, ਦੀਦੀ ਨੂੰ ਵੀ ਵਿਖਾਵਾਂਗੀ। ਦੀਦੀ ਆਂਦੀ ਸੀ, ਸੋਹਣੇ ਸੋਹਣੇ ਸੂਟ ਲਿਆਇਆ ਕਰ।
ਉਹ ਤੇ ਗੱਲ ਠੀਕ ਹੈ ਗੁਰਲੀਨ, ਪਰ ਮੈਂ ਇਹ ਸੋਚਣ ਡਿਆ ਵੀ ਪਿੰਦਰ ਤੇ ਭਾਬੀ ਕਹਿਣ ਨਾ ਵੀ ਇੰਨੇ ਪੈਸੇ ਖਰਚ ਆਏ ਆ। ਪੈਸਾ ਤੇ ਕੋਈ ਵੀ ਨਹੀਂ ਬਚਿਆ, ਇੱਕ ਸਿਰਫ ਵਿੱਚੋਂ 200 ਰੁਪਈਆ ਬਚਿਆ ਵਾ।
ਨਹੀਂ ਕਿਤੇ ਵੀ ਆਂਦੇ, ਆਪਾਂ ਕਿਹੜਾ ਅੱਗੇ ਜਾਂਦੇ ਆ।
ਉਹ ਤੇ ਗੱਲ ਤੇਰੀ ਠੀਕ ਆ, ਪਰ ਤੈਨੂੰ ਵੀ ਉੱਥੇ ਮੈਂ ਕਿਹਾ ਵੀ ਚੱਲ ਇੱਕ ਹੀ ਸੂਟ ਲੈ ਲੈ ਚੰਗਾ ਵਾ, ਤੂੰ ਵੀ ਆ ਦੋ ਤਿੰਨ ਲੈ ਲਏ ਮੇਰੇ ਹਿਸਾਬ ਨਾਲ ਤੇ ਚੰਗੇ ਨਹੀਂ ਲੱਗੀਦਾ ਏਦਾਂ।
ਲਵ, ਮੈਂ ਕਿੰਨੇ ਕੁ ਲੈਣ ਤੇ ਆ, ਨਾਲੇ ਹੁਣ ਹੀ ਮੈਂ 6 ਮਹੀਨੇ ਕਿਤੇ ਜਾ ਕੇ ਸੂਟ ਲਿਆਂਦੇ ਆ। ਸੱਚ ਪੁੱਛੋ ਨਾ, ਅੱਜ ਮੇਰਾ ਮੁੱਲ ਪਿਆ ਘਰ 'ਚ ਕੰਮ ਕਰਨ ਦਾ, ਤਾਂ ਅੱਜ ਮੈਨੂੰ ਇੰਨੀ ਖੁਸ਼ੀ ਆ ਨਾ, ਕੋਈ ਹਿਸਾਬ ਨਹੀਂ ਆ।
ਉਹ ਗੁਰਲੀਨ, ਉਹ ਤੇ ਤੇਰੀ ਗੱਲ ਠੀਕ ਆ, ਪਰ ਇੰਨੇ ਖਰਚੇ ਘਰਾਂ ਦੇ ਵਾਰਾ ਨਹੀਂ ਨਾ ਖਾਂਦੇ। ਸਾਂਝਾ ਘਰ ਆ, ਵੀਰ ਭਾਬੀ ਨੂੰ ਹਿਸਾਬ ਹੀ ਦੇਣਾ ਹੁੰਦਾ ਵਾ। ਤੇ ਨਾਲੇ ਇਹ ਆ ਵੀ ਜੇ ਇਹੋ ਆਪਾਂ ਤੂੰ ਇੱਕ ਲੈ ਆਉਂਦੀ ਤੇ ਉਹਨਾਂ ਵੀ ਟਾਈਮ ਪਾਸ ਹੋ ਹੀ ਜਾਣਾ ਵਾ। ਫਿਰ ਕੋਈ ਵਿਆਹ ਸ਼ਾਦੀ ਹੁੰਦਾ ਤੇ ਉਦੋਂ ਬਣਾ ਲੈਂਦੀ, ਉਹ ਆਪਣਾ ਕੋਈ ਸੌਦਾ ਹੋਰ ਲੈ ਆਉਂਦੇ ਜਾਂ ਕੋਈ ਹੋਰ ਵੀਰ ਕੇ ਪਾਸੇ ਆਪਣੇ ਪੈਸੇ ਲਾ ਲੈਂਦਾ।
ਤੁਸੀਂ ਐਵੇਂ ਸੋਚਣ ਡੇ ਹੋ, ਵੀਰ ਨੇ ਨੀ ਕੱਖ ਵੀ ਕਹਿਣਾ, ਉਹਨੂੰ ਪਤਾ ਸਹੀ ਆ ਵੀ ਗੁਰਲੀਨ ਕਿਹੜਾ ਜਾਂਦੀ ਆ। ਅੱਗੇ ਜਿੱਦਾਂ ਦਾ ਦੀਦੀ ਲਿਆ ਦਿੰਦੇ, ਮੈਂ ਉਦਾਂ ਦੇ ਪਾ ਲੈਣੀ ਆ।
ਚੱਲ ਠੀਕ ਹੈ, ਜਿੱਦਾਂ ਤੇਰੀ ਮਰਜ਼ੀ, ਜਾ ਪਾਣੀ ਲਿਆ, ਤੇ ਬੜੀ ਲੱਗੀ ਆ।
ਲਵ, ਤੁਸੀਂ ਐਵੇਂ ਨਾ ਡਰਿਆ ਨਾ ਕਰੋ, ਕਰਦੇ ਰਹਿੰਦੇ ਵੀਰ ਭਾਬੀ ਕੀ ਆਖਣਗੇ, ਕੱਖ ਨਹੀਂ ਆਂਦੇ। ਤੁਸੀਂ ਵੀ ਘਰ 'ਚ ਸਾਵਾਂ ਹੀ ਕੰਮ ਕਰਦੇ ਆ।
ਇਹੋ ਨਾਲੇ ਇਹਨੂੰ ਸੂਟ ਲੈ ਕੇ ਦਿੱਤੇ, ਨਾਲੇ ਮੈਨੂੰ ਦਾਬੇ ਮਾਰਨ ਡਈ।
ਦਾਬੇ ਨਹੀਂ ਮਾਰਨ ਡਈ, ਮੈਂ ਤੁਹਾਨੂੰ ਸਮਝਾਉਣ ਡਈ ਆ।
ਉਹ ਗੁਰਲੀਨ
ਤੁਸੀਂ ਤਾਂ ਐਵੇਂ ਟੈਨਸ਼ਨ ਲੈਣ ਡੇ, ਮੈਂ ਕੋਈ ਫਾਲਤੂ ਖਰਚਾ ਕੀਤਾ ਵਾ? ਸਿਰਫ ਇੱਕ ਕੱਪੜੇ ਲਿਆਂਦੇ ਆ, ਹੁਣ ਦਾ ਲਿਆਂਦੇ ਕੀ ਪਤਾ ਸਾਲ ਨਹੀਂ ਲੰਘ ਜਾਣਾ।
ਉਹ ਮੈਂ ਤਦ ਕਰਕੇ ਗੁਰਲੀਨ ਆਨਾ ਵੀ ਵੇਖ ਭਾਬੀ ਹੁਣੀ ਸਾਡੇ ਬਾਰੇ ਇੰਨਾ ਸੋਚਦੇ ਆ ਤੇ ਆਪਾਂ ਵੀ ਜਿਹੜਾ ਵਾ ਠੀਕ ਰਹੀਏ। ਆਪਾਂ ਵੀ ਮਤਲਬ ਐਵੇਂ ਨਾ ਜੇ ਮਤਲਬ ਕਿਸੇ ਨੇ ਕੋਈ ਚੀਜ਼ ਦੇ ਦਿੱਤੀ ਤਾਂ ਉਹਨੂੰ ਫਜ਼ੂਲ ਨਹੀਂ ਖਰਚੀਦਾ ਹੈਗਾ। ਤੇ ਚੱਲ ਕੋਈ ਗੱਲ ਨਹੀਂ, ਹੁਣ ਤੂੰ ਜਾ ਪਾਣੀ ਲਿਆ, ਕੋਈ ਗੱਲ ਨਹੀਂ, ਠੀਕ ਆ ਸਾਰਾ ਕੁਝ।
ਨਾਲੇ ਤੁਸੀਂ ਕਹਿ ਸੁਣਾ ਵੀ ਦਿੱਤਾ ਤੇ ਨਾਲੇ ਕੁਝ ਵੀ ਨਹੀਂ ਆ।
ਉਹ ਸੁਣਾ ਬਾਬਾ ਤੈਨੂੰ ਕੀ ਦਿੱਤਾ ਵਾ?
ਨਾ ਜੇ ਕਿਤੇ 6 ਮਹੀਨੇ ਸ਼ਹਿਰ ਲੈ ਹੀ ਗਏ ਹੋ, ਅਵਲ ਤਾਂ ਤੁਸੀਂ ਖੜਨੀ ਡੇ, ਜੇ ਮੈਂ ਚਲੀ ਗਈ ਆ ਤਾਂ ਤੁਸੀਂ ਹੁਣ ਮੈਨੂੰ ਗੱਲਾਂ ਸੁਣਾਉਣ ਡੈ ਪਏ ਹੋ।
ਹੁਣ ਤੂੰ ਸੂਟ ਤੇ ਲੈ ਆਂਦੇ ਆ, ਤੈਨੂੰ ਪਤਾ ਹੈਗਾ ਗੱਲ ਦਾ, ਬਾਕੀ ਤੇ ਤੈਨੂੰ ਪਤਾ ਨਹੀਂ ਆ ਵੀ ਜਿਹੜੀ ਖਾਦ ਜਿੰਨੀ ਲਿਆਉਣੀ ਉਨੀ ਆਈ ਨਹੀਂ ਆ ਵਿੱਚੋਂ। ਹੁਣ ਜੇ ਮੈਂ ਵੀਰ ਨੂੰ ਫੇਰ ਕਵਾਂਗਾ ਵੀ ਮੈਨੂੰ ਆ ਪੈਸੇ ਦਈ ਦੇ, ਤੇ ਅਗਲਾ ਫਿਰ ਮੂੰਹ ਤੇ ਨਾ ਕਹੂਗਾ, ਢਿੱਡ 'ਚ ਸੋਚੂਗਾ ਕਿ ਨਹੀਂ ਵੀ ਉਹ ਉਦਣ ਇਹ ਖਰਚਾ ਘੱਟ ਕਰ ਆਉਂਦੇ ਆ।
ਕੁਝ ਨਹੀਂ ਆਂਦੇ, ਆਹੋ ਤੇ ਤੁਹਾਨੂੰ ਕਹਿਣ ਡਈ ਆ ਵੀ ਡਰਿਆ ਨਾ ਕਰੋ, ਫੇਰ ਤੁਸੀਂ ਡਰਦੇ ਹੋ ਵੀਰ ਕੋ ਖਾਦ ਲਈ ਮੰਗਣੇ ਤੇ ਮੰਗਣੇ ਨਹੀਂ ਆ।
ਉਹ ਚੱਲ ਬਾਬਾ, ਜਾ ਪਾਣੀ ਲਿਆ।
ਖਾਦ ਪਾਉਣੀ ਆ।
ਇਹ ਨਾ ਜਨਾਨੀਆਂ ਦਾ ਵੀ ਕੋਈ ਹਾਲ ਨਹੀਂ ਆ, ਇਹਨਾਂ ਨੂੰ ਬਸ ਆਪਣੀ ਮਰਜ਼ੀ ਨਾਲ ਹੀ, ਇਹ ਨਹੀਂ ਵੇਖਣਾ ਘਰ ਕਿੱਦਾਂ ਸਾਂਝੇ ਚੱਲਣੇ ਆ ਤੇ ਕਿੱਦਾਂ ਟਾਈਮ ਪਾਸ ਹੋਣਾ।
ਚੱਲ ਹੁਣ ਨਾ ਫ੍ਰੀ ਹੈਗੀ ਆ, ਮੇਰਾ ਤਾਂ ਜਿਹੜੇ ਕੱਪੜੇ ਸਵੇਰੇ ਪਾ ਕੇ ਜਾਣਾ ਨਾ ਡਿਊਟੀ ਤੇ, ਉਹ ਹੁਣੇ ਪ੍ਰੈਸ ਕਰਕੇ ਰੱਖ ਲੈਣੀ ਆ। ਸਵੇਰੇ ਐਵੇਂ ਭੱਜ ਦੌੜ ਹੀ ਪੈਂਦੀ ਆ। ਆਹ ਸੂਟ ਕੱਢ ਲੈਣੀ ਆ। ਪਿੰਦਰ ਦਾ ਵੀ ਕਰ ਹੀ ਦਿੰਦੀ ਆ, ਐਵੇਂ ਫੇਰ ਕਿੱਥੇ ਬਾਅਦ ਵਿੱਚ ਰੌਲਾ ਪਾਉਂਦੇ ਰਹਿੰਦੇ ਆ। ਤੇ ਆਹ ਵਾਲੀ ਪੈਂਟ ਕਰਦੀ ਆ ਇਹਨਾਂ ਦੀ, ਵਧੀਆ ਲੱਗਦੀ ਹੈ। ਆਹ ਕੀ ਹੈ ਲਿਫਾਫੇ 'ਚ ਇਹਨਾਂ ਨੇ ਰੱਖਿਆ ਵਾ? ਵੇਖਾਂ ਭਲਾ।
ਆਹ ਤੇ ਸੂਟ ਨੇ, ਇਹ ਕਿੱਥੋਂ ਆਏ ਆ? ਇੱਕ ਨਹੀਂ, ਦੋ ਨਹੀਂ, ਚਾਰ ਚਾਰ ਸੂਟ। ਬੱਲੇ ਨੀ ਚਲਾਕੇ, ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ? ਉਹ ਵੀ ਮੇਰੇ ਤੋਂ ਚੋਰੀਆਂ ਕਮਾਈਆਂ ਨੇ ਤੇ ਲਿਆ ਕੇ ਤੇ ਲੁਕਾ ਕੇ ਤੇ ਰੱਖ ਛੱਡੇ ਆ। ਜੇ ਤੂੰ ਲਿਆਂਦੇ ਆ, ਕਮ ਸੇ ਕਮ ਮੈਨੂੰ ਵਿਖਾ ਤੇ ਸਹੀ ਵੀ ਆਹ ਵੇਖੋ ਦੀਦੀ, ਮੈਂ ਸੂਟ ਲੈ ਕੇ ਆਈ, ਮੈਨੂੰ ਦੱਸੋ ਸੋਹਣੇ ਆ। ਲੁਕਾ ਕੇ ਰੱਖਣ ਦਾ ਕੀ ਮਤਲਬ ਹੋਇਆ ਭਲਾ ਇਹਦਾ? ਓਦਾਂ ਆਂਦੇ ਆ ਕਿ ਤੁਸੀਂ ਚਲਾਕੀਆਂ ਕਰਦੇ ਹੋ ਤੇ ਅਸੀਂ ਤੇ ਕੁਝ ਕਰਦੇ ਹੀ ਨਹੀਂ ਹੈਗੇ, ਅਸੀਂ ਤੇ ਬੜੇ ਭੋਲੇ ਆ। ਮੂੰਹ ਤੇ ਕੁਝ ਹੋਰ ਨੇ ਤੇ ਵਿੱਚੋਂ ਕੁਝ ਹੋਰ ਆ। ਮੈਂ ਪੁੱਛਦੀ ਨਾ ਇਹਨੂੰ ਵੀ ਆਹ ਕਿੱਦਾਂ ਤੇਰੀ ਹਿੰਮਤ ਹੋ ਗਈ ਸਾਡੇ ਪੁੱਛੇ ਤੋਂ ਬਗੈਰ ਕੱਪੜੇ ਲੈ ਕੇ ਆਉਣ ਦੀ। ਗੁਰਲੀਨ, ਗੁਰਲੀਨ, ਕਿੱਥੇ ਚਲ ਗਈ ਆ ਇਹ? ਆਵਾਜ਼ ਹੀ ਨਹੀਂ ਸੁਣਨ ਦੀ, ਬੋਲੀ ਹੋ ਗਈ ਹੈ ਜਿੱਦਾਂ। ਗੁਰਲੀਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਣ ਡਈ ਏ।
ਜੇਕਰ ਵਧੀਆ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ ਫੈਮਿਲੀ ਮੈਂਬਰ ਤੇ ਫਰੈਂਡਸ ਦੇ ਨਾਲ, ਤੇ ਚੈਨਲ ਨੂੰ ਵੀ ਸਾਰੇ ਜਾਣੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਜਿਹੜੀ ਬੜੀ ਜ਼ਿਆਦਾ ਚੱਲੇ, ਤਾਂ ਕਿ ਸਾਨੂੰ ਵੀ ਜਿਹੜਾ ਕੰਮ ਕਰਨ ਦੇ ਵਿੱਚ ਮਜ਼ਾ ਆਏ, ਕਿਉਂਕਿ ਜੇ ਵੀਡੀਓ ਚੱਲਦੀ ਹੈ ਨਾ, ਫਿਰ ਜ਼ਿਆਦਾ ਮਜ਼ਾ ਆਉਂਦਾ ਵਾ ਤੇ ਆਈਡੀਆ ਵੀ ਫਿਰ ਵੱਧ ਆਉਂਦੇ ਆ। ਜਦੋਂ ਇੱਦਾਂ ਵੀਡੀਓ ਘੱਟ ਚੱਲਦੀ ਹੈ ਨਾ, ਫਿਰ ਥੋੜ੍ਹਾ ਜਿਹਾ ਇਹ ਹੁੰਦਾ ਵਾ ਕਿ ਹਾਏ, ਚੱਲਣ ਨਹੀਂ ਡਈ, ਹੁਣ ਅੱਗੇ ਕੀ ਪਾਈਏ, ਕੀ ਪਾਈਏ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਨੋਟੀਫਿਕੇਸ਼ਨ ਵੀ ਜ਼ਰੂਰ ਔਨ ਕਰ ਲਿਓ, ਜਿਹਦੇ ਨਾਲ ਤੁਹਾਨੂੰ ਕਿ ਜਦੋਂ ਵੀ ਵੀਡੀਓ ਪਾਈਏ ਉਦੋਂ ਸ਼ੋ ਹੋ ਜੇ।